ਦੇਸ਼ ਵਿੱਚ ਅੱਜ ਦੁਸਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। GURLABH TV ਦੇਖ ਰਹੇ ਸਾਰੇ ਸਰੋਤਿਆਂ ਨੂੰ, ਦੇਸ਼ ਵਾਸੀਆਂ ਨੂੰ ਦੁਸਹਿਰੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਚਾਈ ਦੇ ਰਸਤੇ ਤੇ ਚੱਲਣ ਵਾਲਾ ਇਹ ਤਿਉਹਾਰ, ਆਓ ਆਪਾਂ ਵੀ ਪ੍ਰਣ ਕਰੀਏ ਕਿ ਆਪਾਂ ਸੱਚ ਦਾ ਸਾਥ ਦਈਏ। ਅੱਜ ਗੱਲ ਕਰਦੇ ਹਾਂ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੀ ਨੀਤੀ ਦੀ, ਔਰ ਗੱਲ ਕਰਦੇ ਹਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ, ਔਰ ਗੱਲ ਕਰਦੇ ਹਾਂ ਪੰਜਾਬ ਸਰਕਾਰ ਵੱਲੋਂ ਸਰਕਾਰੀ ਕਰਮਚਾਰੀਆਂ ਨੂੰ ਦਿੱਤੇ ਤੋਹਫੇ ਦੀ, ਔਰ ਗੱਲ ਕਰਦੇ ਹਾਂ ਸਰਦਾਰ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ। ਉਸ ਤੋਂ ਪਹਿਲਾਂ GURLABH TV channel ਨੂੰ ਕਰਿਓ ਸਬਸਕ੍ਰਾਈਬ। ਜਿੱਥੇ ਪੰਜਾਬ ਸਰਕਾਰ ਦੀ ਨੀਤੀ, ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ, ਪੰਜਾਬ ਸਰਕਾਰ ਨੇ ਬੜੀ ਇਸ ਤੇ ਤਵੱਜੋ ਦਿੱਤੀ, ਪਰ ਉਧਰ ਲੱਖੋਕੇ ਪਿੰਡ ਦੇ ਵਿੱਚ ਕੱਲ ਤਿੰਨ ਮੌਤਾਂ ਹੋ ਗਈਆਂ ਨਸ਼ੇ ਦੀ ਓਵਰਡੋਜ਼ ਕਾਰਨ। ਤਿੰਨ ਨੌਜਵਾਨ ਨਸ਼ੇ ਦੀ ਭੇਂਟ ਚੜ੍ਹ ਗਏ। 2 ਦਿਨ ਪਹਿਲਾਂ ਉਸੇ ਪਿੰਡ ਦਾ ਇੱਕ ਹੋਰ ਨੌਜਵਾਨ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਦੇ ਮੂੰਹ ਵਿੱਚ ਜਾ ਪਿਆ ਸੀ, ਜਿਸ ਕਾਰਨ ਪਿੰਡ ਵਾਸੀਆਂ ਨੇ ਫਿਰੋਜ਼ਪੁਰ ਫਾਜ਼ਿਲਕਾ ਰੋਡ ਹਾਈਵੇ ਜਾਮ ਕਰ ਦਿੱਤਾ। ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਨਸ਼ਾ ਖੁੱਲ੍ਹੇਆਮ, ਸ਼ਰੇਆਮ ਮੈਡੀਕਲ ਸਟੋਰਾਂ ਤੇ ਵਿਕਦਾ ਹੈ। ਇੰਨੇ ਨਸ਼ੇੜੀ ਨਹੀਂ ਜਿੰਨੇ ਨਸ਼ਾ ਤਸਕਰੀ ਦੇ ਸਮਗਲਰ ਹਨ, ਨਸ਼ਾ ਵੇਚਣ ਵਾਲੇ ਹਨ। ਉਹਨਾਂ ਵੱਲੋਂ ਪੰਜਾਬ ਪੁਲਿਸ ਤੇ ਵੀ ਸਵਾਲ ਚੁੱਕੇ ਗਏ ਕਿ ਜਦੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੋਵੇ ਤਾਂ ਨਸ਼ੇ ਸ਼ਰੇਆਮ ਵਿਕਦੇ ਹੋਣ, ਤਾਂ ਇਸ ਤੇ ਸਰਕਾਰ ਤੇ ਉਂਗਲ ਤਾਂ ਉੱਠੇਗੀ ਹੀ, ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਉਂਗਲ ਤਾਂ ਉੱਠੇਗੀ ਹੀ। ਔਰ ਇਹ ਵੀ ਦੱਸ ਰਹੇ ਆ, ਇਸ ਸਮੇਂ ਪੰਜਾਬ ਨਸ਼ਿਆਂ ਦੀ ਓਵਰਡੋਜ਼ ਹੋਣ ਕਾਰਨ ਮੌਤਾਂ ਦੇ ਵਿੱਚ ਮੋਹਰੀ ਹੈ, ਜੋ ਪੰਜਾਬ ਵਾਸਤੇ ਬਹੁਤ ਹੀ ਸ਼ਰਮਿੰਦਗੀ ਵਾਲੀ ਗੱਲ ਹੈ ਪੰਜਾਬ ਦੇ ਨੌਜਵਾਨਾਂ ਲਈ। ਸਾਡੀ ਨੌਜਵਾਨੀ ਕਿੱਧਰ ਜਾ ਰਹੀ ਹੈ? ਉਧਰ ਗੱਲ ਕਰਦੇ ਹਾਂ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ। ਸੰਸਦ ਦੇ ਸਪੀਕਰ ਓਮ ਬਿਰਲਾ ਜੀ ਵੱਲੋਂ ਕਮੇਟੀਆਂ ਦਾ ਪੁਨਰਗਠਨ ਕੀਤਾ ਗਿਆ। ਪੁਨਰਗਠਨ ਕਰਨ ਦੇ ਨਾਲ ਕਈ ਚੇਅਰਮੈਨ ਬਦਲੇ ਗਏ, ਕਈ ਨਵੇਂ ਲਾਏ ਗਏ, ਪਰ ਸਰਦਾਰ ਚਰਨਜੀਤ ਸਿੰਘ ਚੰਨੀ ਖੇਤੀਬਾੜੀ ਮਾਮਲਿਆਂ ਦੀ ਸਥਾਈ ਕਮੇਟੀ ਦੇ ਚੇਅਰਮੈਨ ਉਸੇ ਤਰ੍ਹਾਂ ਬਣੇ ਰਹਿਣਗੇ। ਉਹ ਫੇਰ ਬਤੌਰ ਚੇਅਰਮੈਨ ਖੇਤੀਬਾੜੀ ਸਥਾਈ ਕਮੇਟੀ ਦੇ ਕੰਮ ਕਰਨਗੇ। ਔਰ ਗੱਲ ਕਰਦੇ ਹਾਂ ਡੋਨਾਲਡ ਟਰੰਪ, ਜੋ ਬਹੁਤ ਹੀ ਇਸ ਸਮੇਂ ਇਹ ਕਹਿ ਸਕਦੇ ਹਾਂ ਕਿ ਭਿਆਨਕ ਰੂਪ ਦੇ ਵਿੱਚ ਚੱਲ ਰਿਹਾ ਹੈ। ਉਸ ਦੀਆਂ ਸਰਕਾਰ ਦੀਆਂ ਨੀਤੀਆਂ, ਉੱਥੇ ਪ੍ਰਵਾਸ ਕਰਕੇ ਗਏ ਲੋਕਾਂ ਦੇ ਹੱਕ ਵਿੱਚ ਨਹੀਂ। ਉਸ ਵੱਲੋਂ ਥੋੜੇ ਦਿਨ ਪਹਿਲਾਂ ਜੋ ਫੈਸਲਾ ਲਿਆ ਗਿਆ ਕਿ ਇਕੱਲੇ ਗ੍ਰੀਨ ਕਾਰਡ ਹੋਲਡਰ ਹੀ ਟਰੱਕ ਚਲਾ ਸਕਦੇ, ਵਰਕ ਵੀਜ਼ੇ ਤੇ ਕੰਮ ਕਰਨ ਗਏ ਵਿਅਕਤੀਆਂ ਨੂੰ ਬੜਾ ਪ੍ਰਭਾਵ ਪਿਆ। ਉਸ ਦੇ ਨਾਲ ਸਭ ਤੋਂ ਵੱਧ ਪ੍ਰਭਾਵ ਪੰਜਾਬੀਆਂ ਨੂੰ ਪਿਆ, ਕਿਉਂਕਿ ਟਰੱਕਿੰਗ ਦੇ ਵਿੱਚ ਜ਼ਿਆਦਾ ਪੰਜਾਬੀ ਕਰ ਰਹੇ ਹਨ। ਉਸ ਤੋਂ ਵੀ ਅਗਲਾ ਸਟੈਪ ਆ ਗਿਆ ਕਿ ਕਈ ਇੰਸ਼ੋਰੈਂਸ ਕੰਪਨੀਆਂ ਨੇ ਵਰਕ ਵੀਜ਼ੇ ਵਾਲਿਆਂ ਦੀ ਇੰਸ਼ੋਰੈਂਸ ਕਰਨ ਤੋਂ ਮਨਾ ਕਰ ਦਿੱਤਾ। ਕੀ ਇਹ ਆਉਣ ਵਾਲੇ ਦਿਨਾਂ ਵਿੱਚ ਹੀ ਪਤਾ ਚੱਲੇਗਾ ਕਿ ਟਰੰਪ ਇਸੇ ਤਰ੍ਹਾਂ ਸਖਤ ਰਹਿਣਗੇ। ਜੇ ਟਰੰਪ ਇਸੇ ਤਰ੍ਹਾਂ ਸਖਤ ਰਹਿੰਦੇ ਹਨ ਤਾਂ ਬਹੁਤ ਵਰਕ ਵੀਜ਼ੇ ਵਾਲੇ ਵਾਪਸ ਆਪਣੇ ਖੇਤਰਾਂ ਵਿੱਚ ਆ ਸਕਦੇ ਹਨ, ਕਿਉਂਕਿ ਜੇ ਵਰਕ ਵੀਜ਼ੇ ਤੇ ਕੰਮ ਹੀ ਨਹੀਂ ਕਰ ਸਕਦੇ ਤਾਂ ਉੱਥੇ ਰਹਿਣ ਦਾ ਕੀ ਫਾਇਦਾ? ਟਰੰਪ ਦੀਆਂ ਸਖਤ ਨੀਤੀਆਂ ਕਾਰਨ ਉੱਥੇ ਦੇ ਗ੍ਰੀਨ ਕਾਰਡ ਹੋਲਡਰ ਵੀ ਬਹੁਤ ਪਰੇਸ਼ਾਨ ਹਨ, ਜਿਸ ਤਰ੍ਹਾਂ ਇਸ ਸਮੇਂ ਚੈਕਿੰਗ ਕੀਤੀ ਜਾ ਰਹੀ ਹੈ। ਔਰ ਗੱਲ ਕਰਦੇ ਹਾਂ, ਕੱਲ ਪੰਜਾਬ ਸਰਕਾਰ ਵੱਲੋਂ ਇਸ ਗੱਲ ਨੂੰ ਔਰ ਕੁਝ ਚੈਨਲਾਂ ਵੱਲੋਂ ਇਸ ਗੱਲ ਨੂੰ ਬੜਾ ਉਭਾਰਿਆ ਗਿਆ ਕਿ ਸਰਕਾਰੀ ਮੁਲਾਜ਼ਮਾਂ ਨੂੰ ਤੋਹਫਾ ਦਿੱਤਾ ਗਿਆ। ਉਸ ਤੋਹਫੇ ਦੀ ਗੱਲ ਕਰਦੇ ਹਾਂ ਕਿ ਪਿਛਲੇ ਸਮੇਂ ਤੋਂ ਹੀ ਸਰਕਾਰ ਦਾ ਰੂਟੀਨ ਦਾ ਕਾਰਜ ਹੈ ਕਿ ਦਰਜਾ 4 ਕਰਮਚਾਰੀਆਂ ਨੂੰ ਕਣਕ ਦੇ ਸਮੇਂ ਕਣਕ ਖਰੀਦਣ ਲਈ ਸੂਦ ਰਹਿਤ ਕਰਜ਼ਾ ਮਿਲਦਾ ਹੈ ਅਤੇ ਹੁਣ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਸੂਦ ਰਹਿਤ ਕਰਜ਼ਾ ਮਿਲਿਆ ਹੈ, ਜਿਸ ਤੇ ਕੋਈ ਵਿਆਜ ਨਹੀਂ ਹੁੰਦਾ, ਜੋ ਕਰਮਚਾਰੀਆਂ ਵੱਲੋਂ 8 ਜਾਂ 9 ਕਿਸ਼ਤਾਂ ਵਿੱਚ ਮੋੜਨਾ ਹੁੰਦਾ ਹੈ। ਸਰਕਾਰ ਇਸ ਨੂੰ ਬੜੇ ਉਛਾਲ ਰਹੀ ਹੈ ਕਿ ਮੁਲਾਜ਼ਮਾਂ ਨੂੰ ਵੱਡਾ ਤੋਹਫਾ ਦਿੱਤਾ ਗਿਆ। ਦੱਸੋ, ਇਹਦੇ ਵਿੱਚ ਤੋਹਫੇ ਵਾਲੀ ਕੀ ਗੱਲ ਹੈ? ਇਹ ਕਰਮਚਾਰੀਆਂ ਨੂੰ ਦਿੱਤਾ ਜਾਂਦਾ ਪੈਸਾ 8 ਜਾਂ 9 ਕਿਸ਼ਤਾਂ ਵਿੱਚ ਜਦੋਂ ਤੁਸੀਂ ਵਾਪਸ ਲੈ ਲੈਂਦੇ ਹੋ, ਸਿਰਫ ਸੂਦ ਰਹਿਤ ਕਰਜ਼ਾ ਇੱਕ ਸਰਕਾਰ ਦੀ ਰੂਟੀਨ ਪ੍ਰਕਿਰਿਆ ਹੈ। ਉਸ ਨੂੰ ਵੱਧ ਚੜ੍ਹ ਕੇ ਲੋਕਾਂ ਵਿੱਚ ਦੱਸਣਾ ਇਹ ਕੋਈ ਬਹੁਤੀ ਵਧੀਆ ਵੱਡੀ ਗੱਲ ਨਹੀਂ ਹੈ ਔਰ ਇਸ ਨੂੰ ਤੋਹਫਾ ਦੱਸਣਾ ਹੋਰ ਵੀ ਮਾੜੀ ਗੱਲ ਹੈ। ਕਈ ਮੁਲਾਜ਼ਮ ਇਸ ਨੂੰ ਜਲੇਬੀ ਅਲਾਉਂਸ ਵੀ ਕਹਿੰਦੇ ਹਨ ਕਿ ਸਾਨੂੰ ਸਰਕਾਰ ਨੇ ਜਲੇਬੀ ਅਲਾਉਂਸ ਦਿੱਤਾ, ਜੋ 8 ਜਾਂ 9 ਕਿਸ਼ਤਾਂ ਵਿੱਚ ਵਾਪਸ ਕਰਨਾ ਹੁੰਦਾ ਹੈ। ਸੋ ਇੰਨੀ ਕੁ ਖਬਰਾਂ ਦੇ ਨਾਲ ਫਤਿਹ ਪ੍ਰਵਾਨ ਕਰਿਓ। ਧੰਨਵਾਦ। ਤੁਹਾਡਾ ਲਖਵੀਰ ਲੱਖਾ।